ਰੋਟ ਬੰਦੀ ਦਾ ਅਸਰ ਦੇਸ਼ ਤੇ ਹਰ ਵਰਗ ਤੇ ਹਰ ਕਾਰੋਬਾਰ ਤੇ ਪਿਆ ਡੇਰੀ ਫਾਰਮਿੰਗ ਦਾ ਧੰਦਾ ਵੀ ਇਸ ਅਸਰ ਤੋਂ ਬਚਾ ਨਹੀਂ ਰਿਹਾ ਡੇਰੀ ਫਾਰਮਰ ਵੱਡੀ ਪਰੇਸ਼ਾਨੀ ਚੱਲ ਰਹੇ ਨੇ ਤਰਸਲ ਡੇਰੀ ਫਾਰਮਰਾਂ ਨੂੰ ਫੀਡ ਖਰੀਦਣ ਕਾਮਯਾਬੀ ਤਨਖਾਹ ਦੇਣ ਤੇ ਡਾਕਟਰਾਂ ਦੀ ਫੀਸ ਦੇਣ ਲਈ ਕੈਸ਼ ਦੀ ਲੋੜ ਹੁੰਦੀ ਹੈ ਫੇਰ ਤਾਂ ਨਾ ਕੋਈ ਹੋਰ ਦੁੱਧ ਪ੍ਰੋਸੈਸਿੰਗ ਯੂਨਿਟ ਤੋਂ ਛੁੱਟ ਆਮਕਰਾਂ ਚੋਂ ਅਦਾਇਗੀ ਵੀ ਕੈਸ਼ ਚ ਹੁੰਦੀ ਹੈ ਮੁਹਾਲੀ ਦੇ ਖਰੜਚ ਪਿੰਦੇ ਟੋਡਰ ਮਾਝਰਾ ਵਿੱਚ ਡੇਰੀ ਫਾਰਮਰਾਂ ਨੇ ਸੁਣਾਈ ਆਪਣੀ ਪਰੇਸ਼ਾਨੀ ਕਿਉਂਕਿ जो दूध का लेन देन है वो पैसों के नकद पैसों में है ठीक है नोटबंदी के में जो पैसों का लेन देन है उस पर बहुत असर पड़ गया जब हम ले जमा तो आप अब कराए हैं लोगों ने लेकिन जब जा लेने जाते हैं तो बैंक वाले कभी कह देते हैं तीन हज़ार ले जो पंद्रह दस हज़ार ले जो चौबीस साल के बाद तो किसी को बद नहीं देते आम दो हज़ार रुपया इन्होंने निकाला है आप डिजिटल पेमेंट नहीं करते हैं आपके पास क्रेडिट कार्ड डेबिट कार्ड ये सब नहीं है नहीं, वो नहीं है हमारे पास कभी चलाया आपने डेबिट कार्ड मैं नहीं चलाया कभी भी इस चलाने का तो बात ये है ना कि हमें डेबिट कार्ड के साथ जो आप बोलते हैं उससे जो पैसा निकालने के लिए हमें बहुत प्रॉब्लम आती, आती है हमें तो नकद पैसा देना है ਡਾਕਟਰ ਆ ਗਿਆ ਉਸ ਕੋ ਵੀ ਨਕਦ ਪੈਸਾ ਫੀਡ ਵਾਲੇ ਕੋ ਵੀ ਨਕਦ ਪੈਸਾ ਚਾਰੇ ਵਾਲੇ ਕੋ ਵੀ ਨਕਦ ਪੈਸਾ ਸਭ ਕੋ ਨਕਦ ਦੇਣਾ ਹੈ ਉਹ ਤੋਂ ਜੋ ਲੇਬਰ ਉਹ ਵੀ ਡੇਲੀ ਕੀ ਪੈਸਾ ਮੰਗਦੀ ਹੈ ਜੇਕਰ ਲੋਕ ਚੈੱਕ ਜਾਂ ਈ ਪੇਮੈਂਟ ਜਰੀਏ ਦੁੱਧਦਾ ਦਾਈਗੇ ਰਹਿੰਦੇ ਨੇ ਤਾਂ ਬੈਂਕ ਵਿੱਚੋਂ ਪੈਸੇ ਕਢਵਾਉਣ ਲਈ ਖਰਚਾ ਹੋਣਾ ਪੈਂਦਾ ਹੈ 1 ਮਹੀਨੇ ਚ 24000 ਰੁਪਏ ਕਢਵਾਉਣ ਦੀ ਪੇਮੈਂਟ ਹੈ ਪਰ ਇਸ ਫਾਰਮ ਦੀਆਂ 40 ਗਾਵਾਂ ਦਾ ਇੱਕ ਹਫਤੇ ਦਾ ਖਰਚ 60000 ਰੁਪਏ ਹੈ ਅਜਿਹੇ ਜਿ ਡੇਰੀ ਫਾਰਮਰ ਆਪਣਾ ਕਾਰੋਬਾਰ ਲਈ ਤੇ ਕਿਵੇਂ ਲਿਆਉਣਗੇ ਉਹਨਾਂ ਨੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ